ਵੱਡੇ ਭਰਾ ਨੇ ਕੀਤਾ ਛੋਟੇ ਭਰਾ ਦਾ ਕਤਲ। ਕਿਸੇ ਗੱਲ ਨੂੰ ਲੈ ਕੇ ਹੋਈ ਸੀ ਬਹਿਸ, ਗੁੱਸੇ 'ਚ ਆ ਕੇ ਉਤਾਰਿਆ ਮੌਤ ਦੇ ਘਾਟ। ਖੂਨ ਦੇ ਰਿਸ਼ਤਿਆਂ ਨੂੰ ਸ਼ਰਮਸਾਰ ਕਰ ਦੇਣ ਵਾਲਾ ਮਾਮਲਾ ਨਾਭਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਵੱਡੇ ਭਰਾ ਦੇ ਵੱਲੋਂ ਆਪਣੇ ਹੀ ਛੋਟੇ ਭਰਾ ਦਾ ਕਤਲ ਕਰ ਦਿੱਤਾ ਗਿਆ। ਮੌਤ ਦੇ ਘਾਟ ਉਤਾਰਨ ਦੀ ਵਜ੍ਹਾ ਮਾਮੂਲੀ ਜਿਹੀ ਬਹਿਸ ਦੱਸੀ ਜਾ ਰਹੀ ਹੈ, ਜਿਸ ਦੇ ਚਲਦਿਆਂ ਸ਼ਰਾਬ ਦੇ ਨਸ਼ੇ ਦੇ ਵਿੱਚ ਵੱਡੇ ਭਰਾ ਨੇ ਆਪਣੇ ਹੀ ਛੋਟੇ ਭਰਾ ਦਾ ਕਤਲ ਕਰ ਦਿੱਤਾ ਹੈ। ਮ੍ਰਿਤਕ ਦੇ ਮਾਪਿਆਂ ਦੇ ਮੁਤਾਬਿਕ ਵੱਡਾ ਭਰਾ ਉਹਨਾਂ ਤੋਂ ਵੱਖ ਰਹਿੰਦਾ ਸੀ ਅਤੇ ਛੋਟਾ ਉਸ ਨੂੰ ਬਹੁਤ ਹੀ ਪਿਆਰ ਕਰਦਾ ਸੀ ਅਤੇ ਆਪਣੇ ਮਾਪਿਆਂ ਦਾ ਉਹ ਇੱਕੋ ਇੱਕ ਸਹਾਰਾ ਸੀ, ਜਿਸ ਦੀ ਮੌਤ ਤੇ ਹੁਣ ਮਾਪੇ ਵੀ ਰੋ ਰਹੇ ਨੇ ਤੇ ਆਪਣੇ ਪੁੱਤ ਨੂੰ ਯਾਦ ਕਰ ਰਹੇ ਨੇ। ਪਰ ਬਾਵਜੂਦ ਇਸ ਰਿਸ਼ਤਿਆਂ ਦਾ ਮਾਣ ਨਾ ਕਰਦੇ ਹੋਏ ਵੱਡੇ ਭਰਾ ਨੇ ਦੱਸ ਦਈਏ ਕਿ ਆਪਣੇ ਛੋਟੇ ਭਰਾ ਦਾ ਕਤਲ ਕਰ ਦਿੱਤਾ, ਉਸ ਦੀ ਜ਼ਿੰਦਗੀ ਖਤਮ ਕਰ ਦਿੱਤੀ ਹੈ। ਇਸ ਮੌਕੇ ਮਾਪਿਆਂ ਨੂੰ ਇਸ ਗੱਲ ਦਾ ਯਕੀਨ ਹੀ ਨਹੀਂ ਹੋ ਰਿਹਾ ਕਿ ਜਿਸ ਭਰਾ ਤੇ ਉਹ ਆਪਣੀ ਜਾਨ ਵਾਰਦਾ ਸੀ, ਅੱਜ ਉਹੀ ਉਸ ਦੀ ਮੌਤ ਦਾ ਕਾਰਨ ਬਣ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਮੁਲਜ਼ਮ ਭਰਾ ਨੂੰ ਕਾਬੂ ਵੀ ਕਰ ਲਿਆ ਗਿਆ ਅਤੇ ਅਸਲ ਕਾਰਨਾਂ ਦਾ ਵੀ ਪਤਾ ਲਗਾਇਆ ਜਾ ਰਿਹਾ ਹੈ ਕਿ ਆਖਿਰ ਵੱਡੇ ਭਰਾ ਨੇ ਕਿਉਂ ਆਪਣੇ ਛੋਟੇ ਭਰਾ ਨੂੰ ਮਾਰਿਆ, ਸ਼ਰਾਬ ਦੇ ਨਸ਼ੇ ਦੇ ਵਿੱਚ ਉਸ ਨੂੰ ਕਿਸ ਗੱਲ ਦਾ ਬੁਰਾ ਲੱਗਿਆ ਜਿਸ ਦੇ ਕਾਰਨ ਉਸਨੇ ਆਪਣੇ ਭਰਾ ਦੀ ਜਾਨ ਲੈ ਲਈ। ਵੱਡੇ ਭਰਾ ਨੇ ਆਪਣੇ ਹੀ ਛੋਟੇ ਭਰਾ ਦਾ ਦੱਸ ਦਈਏ ਕਿ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਮ੍ਰਿਤਕ ਦੀ ਪਛਾਣ ਸੰਦੀਪ ਕੁਮਾਰ ਉਰਫ ਦੀਪੂ ਵਜੋਂ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਬੀਤੀ ਰਾਤ ਦੋਵੇਂ ਭਰਾਵਾਂ ਵਿਚਕਾਰ ਸ਼ਰਾਬ ਪੀਣ ਤੋਂ ਬਾਅਦ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋਈ, ਜਿਸ ਨੂੰ ਦੇਖਦਿਆਂ ਦੇਖਦਿਆਂ ਹਿੰਸਕ ਰੂਪ ਧਾਰ ਲਿਆ ਗਿਆ ਅਤੇ ਵੱਡੇ ਭਰਾ ਦੇ ਵੱਲੋਂ ਆਪਣੇ ਛੋਟੇ ਭਰਾ ਦਾ ਕਤਲ ਕਰ ਦਿੱਤਾ ਗਿਆ। ਫਿਲਹਾਲ ਪੁਲਿਸ ਦੇ ਵੱਲੋਂ ਹੁਣ ਮੁਲਜ਼ਮ ਭਰਾ ਨੂੰ ਕਾਬੂ ਕਰ ਲਿਆ ਗਿਆ ਅਤੇ ਹੁਣ ਅਸਲ ਕਾਰਨਾਂ ਦੀ ਵਜ੍ਹਾ ਵੀ ਜਾਂਚੀ ਜਾ ਰਹੀ ਹੈ, ਜਿਸ ਦੇ ਆਧਾਰ ਤੇ ਹੁਣ ਪਤਾ ਲਗਾਇਆ ਜਾਵੇਗਾ ਕਿ ਆਖਿਰ ਭਰਾ ਨੇ ਆਪਣੇ ਜਾਨ ਤੋਂ ਪਿਆਰੇ ਛੋਟੇ ਭਰਾ ਨੂੰ ਕਿਉਂ ਮਾਰਿਆ।
ਬੇਟਾ ਸੀ ਜੀ ਆਪਣਾ?
ਹਾਂਜੀ ਹਾਂ, ਛੋਟਾ ਬੇਟਾ ਤਾਂ।
ਕੀ ਗੱਲ ਹੋਈ ਆ ਮਾਤਾ ਜੀ, ਕਿੱਦਾਂ ਤੁਹਾਨੂੰ ਕੀ ਲੱਗਦਾ?
ਮੈਨੂੰ ਤਾਂ ਕੋਈ ਗੱਲ ਦਾ ਪਤਾ ਹੀ ਨਹੀਂ, ਗੱਲ ਤਾਂ ਹੋਈ ਨਹੀਂ। ਹੁਣ ਇੱਥੇ ਇਹਨਾਂ ਦੀ ਆਪਸ ਵਿੱਚ ਹੋਈ ਹੋਵੇ ਤਾਂ ਮੈਨੂੰ ਕੋਈ ਪਤਾ ਨਹੀਂ। ਮੈਂ ਬਸ ਇਹ ਬੜਾ ਬੜਾ ਹੀ ਰਹਿੰਦਾ ਤਾ, ਛੋਟਾ ਤਾਂ ਉਹ ਆਇਆ ਤਾ ਇਹਦੇ ਕੋਲ ਤੇ ਚਾਰ ਪੰਜ ਸਾਲ ਹੋ ਗਏ, ਬੜਾ ਲ- ਇੱਥੇ ਲੱਗੇ ਆ ਰਹਿੰਦਾ।
ਉਰੇ ਕੌਣ ਕੌਣ ਰਹਿੰਦਾ ਸੀ ਜੀ? ਅੱਛਾ, ਦੋ ਭਰਾ ਤੇ
ਹਾਂਜੀ, ਇੱਕ ਤਾਂ ਪਿੰਡ ਰਹਿੰਦਾ ਤੇ ਛੋਟਾ ਤਾਂ ਮੇਰੇ ਕੋਲ ਕੁਆਰਾ ਤਾਂ।
ਜਿਹਦਾ ਕਤਲ ਹੋਇਆ ਜੀ?
ਹਾਂਜੀ ਹਾਂ, ਉਹ ਤਾਂ ਕੁਆਰਾ ਤਾ।
ਹਾਂਜੀ।
ਉਹਦਾ ਦੋ ਕੁ ਦਿਨ ਕਿਰਪਾਨ ਕੁਰਪੂਨ ਜੀ ਲੈ ਕੇ ਗਿਆ ਤਾ, ਬਾਰਾਂ ਤਰੀਕ ਨੂੰ ਲੈ ਕੇ ਗਿਆ ਤਾ, ਪਰਸੋਂ ਆਇਆ ਇਹ ਬੜਾ।
ਅੱਛਾ ਜੀ।
ਛੋਟਾ ਮਾੜੋ ਮਾੜੇ ਕੁੱਤੇ ਕਰਕੇ ਆ ਜਾਂਦਾ ਹੁੰਦਾ ਵੀ ਕਿਸੇ ਨੇ ਕੁੱਤਾ ਵੱਢ ਨਾ ਲਵੇ ਜੀ।
ਹਾਂ ਜੀ।
ਵੱਢਣ ਕਰਕੇ ਵੀ ਰਾਹ ਰਾਹ ਘੇਰ ਲੈਂਦਾ ਤਾ ਇਹ ਕੁੱਤਾ, ਇਹਦੇ ਕਰਕੇ ਆ ਜਾਂਦਾ ਤਾ ਵੀ ਕਿਸੇ ਨੂੰ ਵੱਢ ਤੜਕੇ ਕਾਹਨੂੰ ਮੈਂ ਉਹ ਕਰੂੰਗਾ ਵੀ ਸਾਡੇ ਇੱਥੇ ਹੀ ਪੈ ਜਾਂਦਾ।
ਠੀਕ ਹੈ ਜੀ। ਹਾਂਜੀ।
ਦੋ ਤਿੰਨ ਕੁ ਦਿਨ ਇੱਥੇ ਹੀ ਪਿਆ ਇਹਦੇ ਕੋਲੇ।
ਅੱਛਾ, ਪਹਿਲਾਂ ਵੀ ਕੋਈ ਲੱਗਦਾ ਕੋਈ ਸ਼ੱਕ ਤੁਹਾਨੂੰ ਕਿਹਦੇ ਤੇ ਆ, ਕੀ ਲੱਗ ਰਿਹਾ ਹੁਣ ਇਹ ਸਾਰਾ ਮਾਮਲਾ?
ਹਾਂ। ਮੈਂ ਹੁਣ ਤੁਹਾਨੂੰ ਕੀ ਕਿ ਸ਼ੱਕ ਹੁਣ ਜਦ ਇਹਦੇ ਇਹਦੇ ਘਰੇ ਹੋਇਆ ਫਿਰ ਹੁਣ ਇਸੀ ਬਾਰੇ ਸ਼ੱਕ ਆ, ਹੋਰ ਕੀ।
ਵੱਡੇ ਭਰਾ ਤੇ ਉਹ। ਕੀ ਨਾਮ ਹੈ ਜੀ ਇਹਦਾ ਵੱਡੇ ਭਰਾ ਦਾ?
ਹਾਂ ਫਿਰ ਇਹਦਾ ਦੀ ਪਰ- ਪਰਵਿੰਦਰ ਆ ਜੀ।
ਪ੍ਰਵਿੰਦਰ। ਛੋਟੇ ਦਾ ਕੀ ਨਾਮ ਸੀ ਜੀ?
ਸੰਦੀਪ।
ਸੰਦੀਪ।
ਹਾਂਜੀ।
ਅੱਛਾ, ਵੱਡੇ ਨੇ ਫਿਰ ਇੱਥੇ ਜਦੋਂ ਇਹ ਕੰਮ ਹੋਇਆ ਜੀ, ਤੁਹਾਨੂੰ ਕਦੋਂ ਪਤਾ ਲੱਗਦਾ ਜੀ?
ਹਾਂਜੀ, ਸਾਨੂੰ ਤਾਂ ਗਿਆਰਾਂ ਵਜੇ ਗਿਆ ਜੀ, ਗਿਆਰਾਂ ਕੁ ਦਾ ਟਾਈਮ ਹੋਣਾ। ਮੈਂ ਨਾਟਕ ਜਿਹੀ ਦੇਖਦੀ, ਮੈਂ ਉਡੀਕਦੀ ਤੀ, ਮੈਂ ਕਿਹਾ ਆਊਗਾ ਆਊਗਾ, ਦੁੱਧ ਤੱਤਾ ਕਰਕੇ ਸਾਨੂੰ ਮੈਂ ਚਾਹ ਚੂਹ ਦੇ ਦੂਗਾ, ਦੁੱਧ ਤੱਤਾ ਕਰਕੇ ਛੋਟਾ ਦਿੰਦਾ ਮੈਨੂੰ, ਕੁਆਰਾ ਤਾ।
ਹਾਂਜੀ।
ਇਹੀ ਮੇਰੀ ਰੋਟੀ ਰਾਟੀ ਬਣਾਉਂਦਾ ਬਣਾਉਂਦਾ ਤਾ।
ਠੀਕ ਹੈ ਜੀ।
ਹਾਂ ਬਸ ਇਹ ਮੈਂ ਡਿੱਕੀ ਗਈ, ਜਦ ਮੈਂ ਕੁੰਡਾ ਖੜਕਿਆ, ਮੈਂ ਖੋਲ੍ਹਿਆ ਕੁੰਡਾ ਉੱਠ ਕੇ, ਮੈਂ ਚੱਲ ਆ ਗਿਆ।
ਹਾਂ। ਹੂੰ।
ਜਦ ਇਹ ਕਹਿੰਦਾ ਨੰਗੇ ਪੈਰ ਤੇ ਇਹਦੇ ਵੀ ਬੜੇ ਦੇ, ਕਹਿੰਦਾ ਉਹਨੂੰ ਕੋਈ ਮਾਰ ਗਿਆ।
ਹੂੰ, ਹਾਂ।
ਮੈਂ ਜੱਫੀ ਪਾ ਕੇ ਉਹ ਕਰਿਆ, ਉਹ ਮਾਰ ਗਿਆ। ਮੈਂ ਜਗੀ ਮੇਰੇ ਤਾਂ ਪੈਰ ਦੇ ਧਰਤੀ ਦੀ ਜ਼ਮੀਨ ਉੱਡ ਗਈ। ਮੈਂ ਕਿਹਾ ਕੋਈ ਨਹੀਂ ਵੀ ਤੂੰ ਆਸੇ ਪਾਸੇ ਚੱਲ ਗਿਆ ਹੋਣਾ, ਵੀ ਇਹੋ ਜਿਹੀ ਗੱਲ ਨਹੀਂ ਹੋ ਸਕਦੀ, ਵੀ ਇਹੋ ਜਿਹੀ ਗੱਲ ਨਹੀਂ ਹੋ ਸਕਦੀ।
ਹਾਂਜੀ।
ਇਹਨੇ ਮੈਨੂੰ ਤਾਂ ਪਤਾ ਵੀ ਨਹੀਂ ਲੱਗਣ ਤਾਂ ਜਦ ਮੂਹਰੇ ਮੂਹਰੇ ਦਮ ਫੇਰ ਸਾਡੇ ਮੂਹਰੇ ਹੋ ਗਿਆ। ਮੈਂ ਸਾਨੂੰ ਖਤਰਾ ਤਾਂ ਅਸੀਂ ਦੇਖ ਕੇ ਦਮ ਦੇ ਕੇ ਜਦ ਦੇਖਿਆ ਮੈਂ ਡੌਲੋ ਦਮੌਲ ਹੋ ਗਈ।
ਹਾਂਜੀ।
ਮੈਂ ਕਿਹਾ ਚਲੋ ਚਲੋ ਉਰੇ ਨਹੀਂ ਰਹਿਣਾ ਹੈਗਾ, ਕੀ ਪਤਾ ਮੈਂ ਸਾਡੀ ਕੁਛ ਮਾਰੇ ਕੁਛ ਕਰੇ ਵਾਰਦਾਨ, ਕਿਆ ਪਤਾ ਹੁੰਦਾ ਕਿਸੇ ਦਾ।
ਹੂੰ। ਹਾਂ।
ਅਸੀਂ ਜਦ ਹੀ ਮੁੜ ਗਏ ਥੋੜ੍ਹੀ ਦੇਰ ਬਾਅਦ ਉਰੇ ਤੇ ਦੇਖ ਕੇ ਜਦ ਹੀ ਮੁੜ ਗਏ ਫਿਰ ਅਸੀਂ ਉਹਦੇ ਬਾਅਦ ਸਿਰਫ
ਉਰੋਂ ਜੀ ਦੇਖ ਕੇ। ਉਹ ਕਿੱਦਾਂ, ਉਹ ਕੀ ਕਹਿੰਦਾ, ਕਿੱਦਾਂ ਬਚ ਕੇ ਨਿਕਲਿਆ ਮੈਂ, ਉਹਨੇ ਦੱਸਿਆ ਕੁਛ?
ਉਹ ਕਹਿੰਦਾ ਮੈਂ ਤਾਕੀ 'ਚ ਛਾਲ ਮਾਰ ਕੇ ਨਿਕਲਿਆ, ਮੈਨੂੰ ਬੰਦੇ ਪੈ ਗਏ ਤੇ ਮੈਨੂੰ ਫਲਾਣਾ ਪੈ ਗਏ ਤੇ ਢਿਮਕਾ। ਮੈਂ ਭਾਈ ਮੈਂ ਕਿਹੜਾ ਤੈਨੂੰ ਦੇਖੇ ਨੇ ਬੰਦੇ, ਮੈਨੂੰ ਹੁਣ ਕਿਆ ਪਤਾ ਬੰਦੇ ਸਮਾਨ ਜਾਂ ਖੇਲ ਰਿਹਾ ਪਿਆ।
ਹੂੰ।
ਮੈਂ ਤੂੰ ਅੱਗੇ ਵੀ ਇਹੀ ਤਾਂ ਡਰਾਮਾ ਤਾਂ ਅੱਗੇ ਤੂੰ ਕਰਦਾ ਹੀ ਆ, ਖੜਾ ਕੇ ਆਪੇ ਬਹਿ ਜਾਨਾ, ਅੱਗੇ ਵੀ ਡਰਾਮਾ ਆ ਪੀ ਕੇ ਮੈਂ ਡਰਾਮਾ ਕਰਦਾ ਹੀ ਰਹਿਣਾ ਤੂੰ ਭਾਈ।
ਅੱਛਾ ਜੀ, ਇਹ ਕਰਦਾ ਜੀ? ਦਾਰੂ ਪੀਣ ਦਾ ਆਦੀ ਸੀ?
ਹਾਂ ਹਾਂ ਦਾਰੂ ਪੀਂਦਾ ਤਾ। ਮੈਂ ਇਹਦਾ ਡਰਾਮੇ ਤੂੰ ਪਹਿਲਾਂ ਤੋਂ ਕਰਦਾ, ਕਿਹੜਾ ਅੱਜ ਦਾ ਕਰਦਾ ਏ ਹੈਂ? ਹੁਣ ਤਾਂ ਤੈਨੂੰ ਚਾਰ ਪੰਜ ਸਾਲ ਹੋ ਗਏ ਭਾਈ, ਹੁਣ ਤੂੰ ਲਈਦਾ ਹੀ ਰਹਿ, ਹੁਣ ਸਾਡੇ 'ਚ ਕਿਆ ਕਰਨਾ ਉਹਨਾਂ ਉੱਥੇ।
ਹਾਂਜੀ। ਹੂੰ। ਹੂੰ।
ਬਸ ਆਹ ਗੱਲ ਹੈ ਬਾਤ ਆ, ਬਾਕੀ ਮੈਨੂੰ ਪਤਾ।
ਪਹਿਲਾਂ ਵੀ ਕਦੇ ਲੜੇ ਨੇ ਜੀ ਇਹ?
ਇਹ ਪਹਿਲਾਂ ਜਦ ਉੱਥੇ ਘਰੇ ਤਾਂ ਮਾੜੇ ਮੋਟੇ ਲੜਦੇ ਤੇ ਇੰਨਾ ਨਹੀਂ ਲੜਦੇ ਤੇ ਚੱਲ ਹਾਂ
ਉਰੇ ਨਹੀਂ ਲੜੇ।
ਹੂੰ।
ਜਦ ਦੇ ਵਿਆਹ ਹੈ ਜਦ ਤੇ ਲੜਨ ਲੱਗਿਆ ਇਹ ਬੜਾ।
ਅੱਛਾ, ਵਿਆਹ ਹੈ ਬਸ ਜੀ ਵੱਡਾ?
ਇਹ ਵਿ- ਬੜਾ ਵਿਆਹ ਹੈ ਪਤਾ, ਦੋ ਗੁੱਡੀਆਂ ਇੱਕ ਕਾਕਾ ਇਹਦੇ ਕੋਲ।
ਅੱਛਾ ਜੀ। ਠੀਕ ਹੈ ਜੀ, ਫਿਰ ਬੱਚੇ ਵੀ ਉਹਦੇ ਉਰੇ ਰਹਿੰਦੇ ਨੇ ਜੀ?
ਵੱਡੀ ਆ ਬੜੀ ਕੁੜੀ ਮੇਰੇ ਕੋਲ ਰਹਿੰਦੀ ਆ, ਦੋ ਬੱਚੇ ਲੈ ਗਈ।
ਅੱਛਾ।
ਉਹ ਫਿਰ ਕੁੱਟ ਮਾਰ ਕਰਦਾ ਤੀ ਜ਼ਿਆਦਾ, ਬਗਾਨੀ ਤੀਵੀਂ ਰੱਖੀ ਰੱਖ ਲੈਣਾ ਚਾਹੁੰਦਾ, ਕਹਿੰਦਾ ਮੈਂ ਬਗਾਨੀ ਰੱਖਣੀ, ਮੈਂ ਬਗਾਨੀ ਰੱਖਣੀ। ਇਹਨਾਂ ਦੀ ਆਪਸ ਵਿੱਚ ਗੱਲ ਹੋਣੀ ਕੋਈ ਮੀਆਂ ਬੀਬੀ ਦੀ, ਮੈਂ ਤਾਂ ਅਲੱਗ ਆ, ਲੱਗ ਰਹਿੰਦੀ ਸੀ ਮੈਂ ਇਹਨਾਂ ਤੋਂ।
ਹਾਂ। ਹੂੰ।
ਆ ਬੜੀ ਕੁੜੀ ਫਿਰ ਮੈਂ ਰੱਖ ਲਈ ਇਹਦੀ। ਮੈਂ ਮਾਂ ਕਹਿੰਦੀ ਵੀ ਮੈਂ ਮੰਮੀ ਜਾਨ ਤੋਂ ਥੋੜ੍ਹੀ ਨਹੀਂ ਮਰਨਾ, ਮੈਂ ਆਪਣੇ ਬੱਚੇ ਪਾਲਣੇ। ਮੈਂ ਕਿਹਾ ਚੱਲ ਕੋਈ ਨਾ ਭਾਈ, ਜਿਵੇਂ ਤੁਹਾਡੀ ਰਜਾਮੰਦੀ ਆਦਮੀ ਤੀਵੀਂ ਦੀ ਹੋਣੀ ਆ।
ਹੂੰ।
ਨਾਲੇ ਤਾਂ ਛੋਟਾ ਤਾਂ ਸਾਹ ਲੈਂਦਾ ਤੇ ਬਗੈਰ ਮਿੰਟ ਮਿੰਟ ਤੋਂ ਇੰਨਾ ਪਿਆਰ ਕਰਦਾ ਤਾਂ, ਪਰ ਇਹਨੇ ਤਾਂ ਸੋਚਿਆ ਨਹੀਂ ਨਾ ਕੁਛ ਵੀ।
ਹੂੰ। ਹੂੰ। ਹੂੰ।
ਆਵੇ ਹੁਣ ਦੇਖ ਕੀ ਕ- ਭਾਣਾ ਵਾਤਾ ਜਿਹਦੇ ਨਾਲ ਬਣੀ ਆ ਉਹਨੂੰ ਪਤਾ, ਮੈਨੂੰ ਤਾਂ ਪਤਾ ਨਹੀਂ, ਮੈਂ ਕੋਲ ਹੀ ਜਾਂ ਰਾਤ ਨਾ ਭੱਜਣ ਗੱਡੀ 'ਚ ਬੈਠ ਗਿਆ ਤਾਂ ਪਹਿਲਾਂ ਲੰਘ ਗਿਆ ਤਾਂ ਫਿਰ ਗੱਡੀ 'ਚ ਲੈ ਕੇ ਗਏ।
ਹੂੰ। ਹੁਣ ਭੱਜ ਗਿਆ ਜੀ ਜਾਂ ਕਿੱਥੇ ਆ? ਪੁਲਿਸ ਲੈ ਗਈ?
ਹਾਂ ਲੈ ਗਈ।
ਠੀਕ।
ਹਾਂ, ਬਸ ਸਾਡਾ ਤਾਂ ਇਹੀ ਤਾਂ ਬੜਾ ਬੜਾ ਤਾਂ ਨਿਕੰਮਾ ਹੀ ਆ।
ਹੂੰ।
ਮੈਨੂੰ ਤਾਂ ਉਹੀ ਰੋਟੀ ਬਣਾ ਕੇ ਦਿੰਦਾ ਤੇ ਮੇਰੀ ਕਿਹੜਾ ਕਮਾਈ ਆ ਕੋਈ ਇੰਨੀ। ਅਸੀਂ ਤਾਂ ਪਹਿਲੀ ਕਰਜ਼ਾਈ ਕਰੇ ਵੇ ਨੇ।
ਕੀ ਕੰਮਕਾਰ ਕਰਦੇ ਸੀ ਬੇਬੇ?
ਇਹ ਤਾਂ ਆਪਣਾ ਪਹਿਲਾਂ ਗਾਇਆਂ ਗੂਆਂ ਰੱਖੀਆਂ ਵੇ ਦੀਆਂ, ਵੇਚ ਬੂਚ ਦਿੱਤੀਆਂ ਇਹਨੇ, ਸਾਰਾ ਕੁਝ ਕਰਤਾ ਇਹਨੇ, ਅਸੀਂ ਸਭ ਕੁਝ ਬਣਾ ਕੇ ਦੇ ਦਿੱਤਾ ਇਹਦਾ। ਮੈਂ ਇਹਨੇ ਮੈਂ ਕੋਈ ਕੱਚ ਦੇ ਬੱਚੇ ਵੀ ਪਾਲਤੇ, ਜਿੰਨਾ ਕੋਈ ਮਾਂ ਕਰ ਨਹੀਂ ਸਕਦੀ ਮੈਂ ਉਹ ਵੀ ਕਰਿਆ, ਪਰ ਇਹ ਮੁੰਡਾ ਮੇਰਾ ਨਹੀਂ ਬਣਿਆ।
ਹੂੰ। ਹੂੰ। ਹੂੰ।
ਸਭ ਨੂੰ ਪਤਾ ਹੈ। ਮੈਂ ਜਿਵੇਂ ਕਿਹਾ ਸੱਤ ਸਾਲ ਮੈਂ ਪਹਿਲਾਂ ਮੋਟਰ ਤੇ ਰੁਲ ਕੇ ਗਈ, ਉਹ ਵੀ ਮੈਂ ਦੇਖ ਲਾ ਸਾਰਾ ਟਾਈਮ ਕੱਟਿਆ।
ਹੂੰ।
ਜਿਵੇਂ ਕਿਹਾ ਮੇਰੇ ਰਿਸ਼ਤੇਦਾਰਾਂ ਨੇ ਵੀ ਤੇਰੇ ਹੀ ਪੁੱਤ ਆ, ਕਿਹੜਾ ਹੋਰ ਹੈ, ਮੈਂ ਫੇਰ ਵੀ ਇਹਨੂੰ ਸਭ ਕੁਝ ਦਿਆ।
ਹੂੰ।
ਸਾਨੂੰ ਤਾਂ ਜੀ ਫਿਰ ਸ਼ੱਕ ਇਸੇ ਤੇ ਆ, ਇਸ ਬੜੇ ਤੇ।
ਕਿਹਦੇ ਤੇ ਜੀ? ਬੜੇ ਮੁੰਡੇ ਤੇ ਤੁਹਾਡੇ ਤੇ।
ਹਾਂ ਜੀ, ਇਹ ਦੋ ਭਰਾ ਨੇ ਜੀ।
ਕਿੰਨੇ ਭਾਈ ਸੀ ਜੀ ਇਹ? ਅੱਛਾ, ਬੜੇ ਭਰਾ ਨੇ ਛੋਟੇ ਦਾ ਕਤਲ ਕੀਤਾ, ਤੁਹਾਨੂੰ ਸ਼ੱਕ ਹੈ ਜੀ?
ਹਾਂ ਜੀ, ਸਾਨੂੰ ਬੁਲਾ ਬੁਲਾਉਣ ਵਗ ਗਿਆ ਫਿਰ
ਹੂੰ।
ਨੰਗੇ ਪੈਰ ਤੇ ਇਹਦੇ।
ਨੰਗੇ ਪੈਰ ਤੇ।
ਹੂੰ।
ਮੈਂ ਤਾਂ ਇਹਨੂੰ ਵੜਨ ਨਹੀਂ ਦਿੰਦੀ ਪੀਪੀ ਵਿੱਚ।
ਹਾਂਜੀ।
ਸਾਨੂੰ ਜੀ ਇਹ ਜੇ- ਜਿਹੜੇ ਅਮ, ਬੱਚੇ ਦੀ ਡੈਥ ਹੋਈ ਹੈ, ਇਹਨਾਂ ਦੇ ਰਾਤ ਫਾਦਰ ਤੇ ਮਦਰ, ਇੱਕ ਇਹਨਾਂ ਦੇ ਭਤੀਜੇ, ਇਹਨਾਂ ਨੇ ਜਾ ਕੇ ਸਾਨੂੰ ਪੰਚਾਇਤ ਨੂੰ ਇਤਲਾਹ ਦਿੱਤੀ ਹੈ ਰਾਤ ਸਾਢੇ ਗਿਆਰਾਂ ਪੌਣੇ ਬਾਰਾਂ ਵਜੇ ਦੇ ਵਿੱਚ ਵਿੱਚ। ਤੇ ਉਦੋਂ ਫਿਰ ਅਸੀਂ ਇੱਥੇ ਆਏ ਹਾਂ ਤੇ ਜਦ ਨੂੰ ਪੁਲਿਸ ਨੂੰ ਇਹਨਾਂ ਨੇ ਕਾਲ ਕਰਤੀ ਸੀਗੀ ਸੌ ਨੰਬਰ ਤੇ ਜਾਂ ਇੱਕ ਸੌ ਬਾਰਾਂ ਨੰਬਰ ਤੇ, ਤੇ ਜਦ ਨੂੰ ਜਦੋਂ ਅਸੀਂ ਇੱਥੇ ਪਹੁੰਚੇ, ਜਦ ਨੂੰ ਪੰਜ ਚਾਰ ਮਿੰਟ ਬਾਅਦ ਪੁਲਿਸ ਵੀ ਪਹੁੰਚ ਗਈ ਸੀਗੀ ਜੀ। ਤੇ ਬਾਕੀ ਦਾ ਹੁਣ ਅੱਗੇ ਤਫਤੀਸ਼ ਚੱਲ ਰਹੀ ਹੈ, ਦੇਖੋ ਵੀ ਜੋ ਕੁਛ ਆਉਂਦਾ ਹੈ। ਅਸੀਂ ਇਨਸਾਫ ਇਹ ਚਾਹੁੰਦੇ ਹਾਂ ਤੇ ਪੰਚਾਇਤ ਵੱਲੋਂ, ਪਿੰਡ ਵੱਲੋਂ ਵੀ ਜਿਹਨੇ ਵੀ ਕਰਿਆ ਇਹ, ਉਹ ਸਾਨੂੰ ਕਲੀਅਰ ਹੋਣਾ ਚਾਹੀਦਾ, ਜ਼ਰੂਰੀ ਹੈ ਜੀ।
ਪਰਿਵਾਰ ਕਹਿ ਰਿਹਾ ਹੈ ਕਿ ਦੋਏ ਭਰਾ ਸੀ ਇੱਥੇ, ਤੀਜਾ ਬੰਦਾ ਹੀ ਨਹੀਂ ਸੀ। ਉਹ ਕਹਿ ਰਿਹਾ ਵੀ ਕੋਈ ਹਮਲਾ ਕਰਤਾ। ਕੀ ਲੱਗਦਾ ਜੀ ਤੁਹਾਨੂੰ ਇਹਦੇ 'ਚ?
ਇਹ ਦੱਸ ਰਹੇ ਨੇ, ਰਾਤ ਵੀ ਇਹਨਾਂ ਨੇ ਦੱਸਿਆ ਇਹ, ਉਹ ਉਹਨੇ ਜਾ ਕੇ ਇਹਨਾਂ ਨੂੰ ਇਹੀ ਗੱਲ ਕਹੀ ਹੈ, ਜਿਹੜਾ ਇਹਨਾਂ ਦਾ ਵੱਡਾ ਬੇਟਾ ਹੈ, ਵੀ ਨਾ ਇੱਥੇ ਵੀ ਉਹਦੇ ਤੇ ਹਮਲਾ ਹੋ ਗਿਆ ਜੀ ਤੇ ਵੀ ਉੱਥੇ ਇੰਨੇ ਮੁੰਡੇ ਸੀਗੇ ਤੇ ਉਹ ਸੀਗੇ।
ਹੂੰ
ਚਲੋ ਅਸੀਂ ਇਹਨਾਂ ਨੂੰ ਪੁੱਛਿਆ ਸੀਗਾ, ਅਸੀਂ ਕਿਹਾ ਵੀ ਇਹ ਗੱਲ ਹੋ ਸਕਦੀ ਹੈ, ਕਹਿੰਦੇ ਵੀ ਨਹੀਂ ਹੋ ਸਕਦੀ, ਕਹਿੰਦੇ ਤੇ ਵੀ ਹਮਲਾ ਕੋਈ ਇਹੋ ਜਿਹਾ ਸਾਨੂੰ ਲੱਗਦਾ ਨਹੀਂ ਹੈਗਾ।
ਹੂੰ
ਤੇ ਬਾਕੀ ਦੀ ਤਫਤੀਸ਼ ਆਈ ਵੀ ਹੈ, ਫੋਰਸ ਆਈ ਵੀ ਹੈ, ਸਾਰੀ ਤਫਤੀਸ਼ ਚੱਲ ਰਹੀ ਹੈ। ਤੇ
ਸਾਨੂੰ ਇਤਲਾਹ ਮਿਲੀ ਸੀ ਕਿ ਸੰਦੀਪ ਕੁਮਾਰ ਉਰਫ ਦੀਪੂ ਪੁੱਤਰ ਬਲਵਿੰਦਰ ਸਿੰਘ ਵਾਸੀ ਜੱਸੋ ਮਾਜਰਾ ਦਾ ਜਿਹੜਾ ਹੈਗਾ ਕਤਲ ਹੋ ਗਿਆ। ਅਸੀਂ ਮੌਕੇ ਤੇ ਆਏ ਹਾਂ। ਮੌਕੇ ਤੇ ਉਹਦੇ ਵਾਰਸਾਂ ਦੇ ਬਿਆਨ ਲੈਣ ਉਪਰੰਤ ਜਿਹੋ ਜਿਹੀ ਕਾਰਵਾਈ ਹੋਈ ਕਾਨੂੰਨੀ ਅਮਲ ਵਿੱਚ ਲਿਆਂਦੀ ਜਾਵੇਗੀ।
ਇਹ ਦੱਸ ਰਹੇ ਨੇ, ਰਾਤ ਵੀ ਇਹਨਾਂ ਨੇ ਦੱਸਿਆ ਇਹ, ਉਹ ਉਹਨੇ ਜਾ ਕੇ ਇਹਨਾਂ ਨੂੰ ਇਹੀ ਗੱਲ ਕਹੀ ਹੈ, ਜਿਹੜਾ ਇਹਨਾਂ ਦਾ ਵੱਡਾ ਬੇਟਾ ਹੈ, ਵੀ ਨਾ ਇੱਥੇ ਵੀ ਉਹਦੇ ਤੇ ਹਮਲਾ ਹੋ ਗਿਆ ਜੀ ਤੇ ਵੀ ਉੱਥੇ ਇੰਨੇ ਮੁੰਡੇ ਸੀਗੇ ਤੇ ਉਹ ਸੀਗੇ।
ਹੂੰ
ਚਲੋ ਅਸੀਂ ਇਹਨਾਂ ਨੂੰ ਪੁੱਛਿਆ ਸੀਗਾ, ਅਸੀਂ ਕਿਹਾ ਵੀ ਇਹ ਗੱਲ ਹੋ ਸਕਦੀ ਹੈ, ਕਹਿੰਦੇ ਵੀ ਨਹੀਂ ਹੋ ਸਕਦੀ, ਕਹਿੰਦੇ ਤੇ ਵੀ ਹਮਲਾ ਕੋਈ ਇਹੋ ਜਿਹਾ ਸਾਨੂੰ ਲੱਗਦਾ ਨਹੀਂ ਹੈਗਾ।
ਹੂੰ।
ਤੇ ਬਾਕੀ ਦੀ ਤਫਤੀਸ਼ ਆਈ ਵੀ ਹੈ, ਫੋਰਸ ਆਈ ਵੀ ਹੈ, ਸਾਰੀ ਤਫਤੀਸ਼ ਚੱਲ ਰਹੀ ਹੈ। ਤੇ।
ਸਾਨੂੰ ਇਤਲਾਹ ਮਿਲੀ ਸੀ ਕਿ ਸੰਦੀਪ ਕੁਮਾਰ ਉਰਫ ਦੀਪੂ ਪੁੱਤਰ ਬਲਵਿੰਦਰ ਸਿੰਘ ਵਾਸੀ ਜੱਸੋ ਮਾਜਰਾ ਦਾ ਜਿਹੜਾ ਹੈਗਾ ਕਤਲ ਹੋ ਗਿਆ। ਅਸੀਂ ਮੌਕੇ ਤੇ ਆਏ ਹਾਂ। ਮੌਕੇ ਤੇ ਉਹਦੇ ਵਾਰਸਾਂ ਦੇ ਬਿਆਨ ਲੈਣ ਉਪਰੰਤ ਜਿਹੋ ਜਿਹੀ ਕਾਰਵਾਈ ਹੋਈ ਕਾਨੂੰਨੀ ਅਮਲ ਵਿੱਚ ਲਿਆਂਦੀ ਜਾਵੇਗੀ।